ਕੀ ਨਾਮ ਹੈ ਆਪਣਾ?
ਰਮਜ਼ਾਨ ਖਾਨ ਜੀ।
ਪੰਜਾਬ ਨਾਲ ਕੀ ਹੋਇਆ ਸੀ?
ਅਸਲ 'ਚ ਪਿੰਡ ਲਿਬੜੇ ਦੀ ਘਟਨਾ ਜੀ ਇਹ ਸਾਰੀ। ਇਹ ਉੱਥੇ ਕੌਰ ਮੁਹੰਮਦ ਜੀ ਖੜ੍ਹੇ ਸੀਗੇ ਔਨ ਰੋਡ ਏ, ਤਾਂ ਇੱਕ ਮਗਰੋਂ ਆਟੋ ਵਾਲਾ ਆਇਆ, ਤਾਂ ਉੱਥੇ ਜਦੋਂ ਖੜ੍ਹੇ ਹੋਏ ਨੇ ਸਵਾਰੀਆਂ ਪਿੱਛੇ ਥੋੜ੍ਹੀ ਝੜਪ ਹੋਈ, ਗਾਲੀ ਗਲੋਚ ਹੋਈ। ਚਲੋ ਜੋ ਵੀ ਹੈ, ਜੋ ਦੱਸਣ ਵਾਲੇ ਦੱਸ ਰਹੇ ਨੇ ਵੀ ਗਾਲੀ ਗਲੋਚ ਹੋਈ। ਉਹਦੇ ਵਿੱਚ ਹੀ ਉਹਨੇ ਆਪਣੇ ਰਿਸ਼ਤੇਦਾਰ ਸੀ ਉੱਥੇ ਦਾ, ਉਹਨੇ ਆਵਾਜ਼ ਮਾਰੀ, ਉਹ ਆ ਗਏ, ਥੋੜ੍ਹਾ ਉਹਨਾਂ ਨੇ ਫੜ ਕੇ ਥੱਪੜ ਥੁੱਪੜ ਮਾਰੇ, ਲੋਕ ਛਡਾਉਣ ਲੱਗ ਗਏ, ਇਹਨਾਂ ਨੂੰ ਇੱਟ ਚੱਕ ਕੇ ਮਾਰੀ। ਜਦੋਂ ਇੱਟ ਮਾਰੀ ਨਾ, ਪਹਿਲਾਂ ਤਾਂ ਉਹਨਾਂ ਦੇ ਬਾਂਹ 'ਤੇ ਵੱਜੀ, ਨਾਲ ਲੱਗਦੇ ਉਹਨੇ ਦੁਬਾਰਾ ਜਦੋਂ ਇੱਟ ਮਾਰੀ ਤਾਂ ਉਹਨਾਂ ਦੀ ਚੈਸਟ 'ਤੇ ਵੱਜੀ, ਬਿਲਕੁਲ ਢਿੱਡ ਦੇ ਕੋਲ। ਉਹਦੇ ਕਰਕੇ ਉਹ ਉੱਥੇ ਬੇਹੋਸ਼ ਹੋ ਗਏ। ਉਹਨਾਂ ਨੂੰ ਘਰੇ ਲੈ ਕੇ ਗਏ। ਜਦੋਂ ਘਰੋਂ ਲੈ ਕੇ ਗਏ, ਚਲੋ ਅਸੀਂ ਦੇਖਣ ਗਏ ਸਾਰਿਆਂ, ਕਿਉਂਕਿ ਮੈਂ ਏਰੀਆ ਦਾ ਪੰਚ ਹਾਂ ਜੀ ਮੈਂ ਉੱਥੇ। ਜਦੋਂ ਅਸੀਂ ਉੱਥੇ ਗਏ ਹਾਂ, ਜਾ ਕੇ ਦੇਖਿਆ ਤਾਂ ਉਹਨਾਂ ਨੇ ਵੋਮਿਟ ਕਰਤੀ ਔਰ ਮੇਰੇ ਪੈਰਾਂ 'ਤੇ ਵੋਮਿਟ ਜਦੋਂ ਹੋਈ ਤਾਂ ਆਪਾਂ ਗਏ, ਮੈਂ ਕਿਹਾ ਵੀ ਇਹਨਾਂ ਨੂੰ ਹਸਪੀਟਲ ਲੈ ਕੇ ਚੱਲੋ ਵੀ ਜ਼ਰੂਰੀ ਹੈ ਇਹ ਚੀਜ਼। ਜਦੋਂ ਆਪਾਂ ਹਸਪੀਟਲ ਲੈ ਕੇ ਆਏ ਤਾਂ ਇੱਥੇ ਐਡਮਿਟ ਕਰਾਇਆ, ਤਾਂ ਇਹ ਕਹਿੰਦੇ ਵੀ ਸਵੈਲਿੰਗ ਹੋ ਗਈ ਅੰਦਰ, ਵੀ ਸਕੈਨਿੰਗ ਤੋਂ ਬਾਅਦ ਪਤਾ ਲੱਗਣਾ। ਚਲੋ ਠੀਕ ਆ, ਆਪਾਂ ਸਿਵਲ ਹਸਪੀਟਲ ਆਏ, ਇੱਥੇ ਸਕੈਨਿੰਗ ਵਗੈਰਾ ਲਈ ਕਰਕੇ ਉਹ ਕਹਿੰਦੇ ਵੀ ਠੀਕ ਆ, ਥੋੜ੍ਹਾ ਜਿਹਾ ਹਿਸਾਬ ਕਿਤਾਬ ਜਿਹਾ ਵੀ ਥੋੜ੍ਹੀ ਹੋਈ ਆ, ਵੀ ਸਾਨੂੰ ਰਿਪੋਰਟਾਂ ਤੋਂ ਬਾਅਦ ਪਤਾ ਲੱਗੂ। ਚਲੋ ਇਹ ਘਰੇ ਲੈ ਗਏ। ਘਰੇ ਲਿਆ ਕੇ ਜਦ ਗਏ, ਉਹ ਬਿਲਕੁਲ ਬੇਹੋਸ਼ ਹੋ ਕੇ ਗਿਰ ਗਏ। ਅਸੀਂ ਫਿਰ ਵਾਪਸ ਲਿਆਏ ਉਹਨਾਂ ਨੂੰ। ਜਦੋਂ ਵਾਪਸ ਲੈ ਕੇ ਉਰੇ ਆਏ ਆ, ਸਿਟੀ ਸਕੈਨ ਹੋਈ, ਰਾਤ ਨੂੰ ਸਾਰਾ ਕੁਛ ਹੋਇਆ। ਇਹ ਕਹਿੰਦੇ ਵੀ ਇਹਨਾਂ ਦੇ ਜਿਹੜੀ ਸੱਟ ਵੱਜੀ, ਇੰਜਰੀ ਹੋਈ ਆ, ਉਹਦੇ ਕਰਕੇ ਨਾ ਬਲੱਡ ਇਹਨਾਂ ਦੇ ਅੰਦਰ ਗਿਰਨ ਲੱਗ ਗਿਆ, ਤੁਸੀਂ ਇਹਨਾਂ ਨੂੰ ਬੱਤੀ ਲੈ ਜਾਓ। ਚਲੋ ਅਸੀਂ ਬੱਤੀ ਲੈ ਗਏ। ਰਾਤ ਨੂੰ ਅਸੀਂ ਤਕਰੀਬਨ ਢਾਈ ਕੁ ਵਜੇ ਅਸੀਂ ਬੱਤੀ ਪਹੁੰਚੇ ਹਾਂ। ਬੱਤੀ ਪਹੁੰਚੇ, ਚਲੋ ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਇਹਨਾਂ ਨੂੰ ਘਰੇ ਲੈ ਜਾਓ, ਵੀ ਇੱਥੋਂ ਸਾਡੇ ਵੱਲੋਂ ਤਾਂ ਠੀਕ ਹੈ ਨਾ, ਵੀ ਜਾਂ ਤੁਸੀਂ ਆਪਣੇ ਸਿਵਲ ਹਸਪੀਟਲ ਲੈ ਜਾਓ। ਚਲੋ ਅਸੀਂ, ਬੱਚਾ ਸੀਗਾ, ਨਿਆਣਾ ਸੀਗਾ ਜੀ ਉਹ, ਉਹ ਵਾਪਸ ਲਿਆ। ਜਦੋਂ ਇੱਥੇ ਆਏ, ਸਿਵਲ 'ਚ ਆਏ ਤਾਂ ਘਰੇ ਲੈ ਗਏ ਉਹ ਸਿੱਧਾ ਹੀ, ਵੀ ਸਵੇਰ ਦਾ ਟਾਈਮ ਸੀ। ਜਦੋਂ ਸਵੇਰੇ ਘਰੇ ਗਏ, ਉਹ ਬੇਹੋਸ਼ ਹੋ ਕੇ ਗਿਰ ਗਏ ਫਿਰ ਦੁਬਾਰਾ। ਜਦੋਂ ਉੱਥੋਂ ਬੇਹੋਸ਼ ਹੋ ਗਏ, ਅਸੀਂ ਦੁਬਾਰਾ ਫਿਰ ਸਿਵਲ 'ਚ ਆਏ। ਇਹ ਕਹਿੰਦੇ ਵੀ ਸਾਡੇ ਕੋਲ ਨਾ ਇਹਨਾਂ ਨੂੰ ਅਟੈਕ ਆ ਚੁੱਕਿਆ, ਵੀ ਆਪਣੇ ਕੋਲ ਮੁੱਢਲੀ ਸਹਾਇਤਾ ਹੈ ਨਹੀਂ, ਵੀ ਕੋਈ ਹੋਰ ਹੁੰਦੀ ਅਸੀਂ ਵੀ ਤੁਸੀਂ ਨੇੜੇ ਦੇ ਕਿਸੇ ਹਸਪੀਟਲ 'ਚ ਚਲੇ ਜਾਓ। ਚਲੋ ਫਿਰ ਰਣਜੀਤ ਖੰਨੇ ਦੇ ਲੈ ਗਏ, ਉੱਥੇ ਉਹਨਾਂ ਨੇ ਟਰੀਟਮੈਂਟ ਕੀਤਾ, ਚਾਰ ਕੁ ਘੰਟੇ ਉਹਨਾਂ ਨੇ ਰੱਖਿਆ। ਦੋ ਅਟੈਕ ਹੋਏ ਉਹਦੇ ਵਿੱਚ ਹੀ, ਦੋ ਅਟੈਕ ਦੇ ਵਿੱਚ ਹੀ ਉਹ ਕਹਿੰਦੇ ਵੀ ਜਿਹੜਾ ਇਹਨਾਂ ਦੇ ਅੰਦਰ ਸੱਟ ਵੱਜੀ ਆ, ਉਹਦਾ ਫਲੱਡ ਇੰਨਾ ਕੁ ਜ਼ਿਆਦਾ ਫੈਲ ਗਿਆ ਵੀ ਇਨਫੈਕਸ਼ਨ ਹੋ ਗਈ, ਵੋਮਿਟਸ ਨਹੀਂ ਬੰਦ ਹੋ ਰਹੀਆਂ, ਤੁਸੀਂ ਇਹਨਾਂ ਨੂੰ ਲੈ ਜਾਓ। ਉਹ ਕਹਿੰਦੇ ਰੈਫਰੈਂਸ ਦੇ ਦਿਓ ਕਿੱਥੇ ਦਾ ਕਰਨਾ, ਵੀ ਪੀਜੀਆਈ ਤੁਹਾਨੂੰ ਦੂਰ ਪੈਣਾ, ਤੁਸੀਂ ਡੀਐਮਸੀ ਦਾ ਕਰ ਦਿਓ। ਅਸੀਂ ਡੀਐਮਸੀ ਲੈ ਗਏ। ਅਸੀਂ ਉਹਨਾਂ ਦੇ ਗੇਟ 'ਤੇ ਸੀ, ਉਹਨਾਂ ਨੇ ਪਹਿਲੇ ਹੀ ਜਵਾਬ ਦਿੱਤਾ, ਉਹ ਕਹਿੰਦਾ ਬ੍ਰੇਨ ਡੈਡ ਹੋ ਚੁੱਕਿਆ ਇਹਨਾਂ ਦਾ, ਵੀ ਸਾਡੇ ਵੱਲੋਂ ਆਲਮੋਸਟ ਡਿਕਲੇਅਰ ਨੇ, ਬਸ ਇੱਕ ਹਾਰਟ ਕੰਮ ਕਰ ਰਿਹਾ, ਵੀ ਰੱਖਣ ਵਾਲੇ ਵੈਂਟੀਲੇਟਰ 'ਤੇ ਰੱਖ ਲਓ, ਨਹੀਂ ਤੁਸੀਂ ਇਹਨਾਂ ਨੂੰ ਲੈ ਜਾਓ। ਹਜੇ ਅਸੀਂ ਤਾਂ ਐਂਬੂਲੈਂਸ ਵਿੱਚ ਪਾ ਕੇ ਲੈ ਕੇ ਆ ਰਹੇ ਸੀ ਤਾਂ ਐਂਬੂਲੈਂਸ ਵਾਲਿਆਂ ਨੇ ਦੱਸਤਾ ਸੀ ਕਿ ਇਹ ਡੈਥ ਡਿਕਲੇਅਰ ਕਰਤੀ ਸੀ। ਉਰੇ ਆ ਕੇ ਚਲੋ ਆਪਾਂ ਫਿਰ ਇੱਥੇ ਇਹਨਾਂ ਨੇ ਈਸੀਜੀ ਕਰਕੇ ਇਹਨਾਂ ਡਿਕਲੇਅਰ ਕਰਤਾ ਵੀ ਭਾਈ ਡੈਥ ਆ। ਚਾ ਅੱਠ ਵੱਜ ਕੇ ਚਾਲੀ ਕੁ ਮਿੰਟ ਤੇ ਉਰੇ ਅਸੀਂ ਡੈੱਡ ਬੋਡੀ ਆਪਾਂ ਸਬਮਿਟ ਕਰਾ ਗਏ ਸੀਗੇ। ਹੁਣ ਬਸ ਇਹੀ ਆ ਵੀ ਆਪਣੀ ਤਾਂ ਮੰਗ ਇਹੀ ਹੈ ਪ੍ਰਸ਼ਾਸਨ ਨੂੰ ਵੀ ਆ, ਸਾਰਿਆਂ ਨੂੰ ਵੀ ਵੀ ਇਹਤੇ ਬਣਦੀ ਕਾਰਵਾਈ ਕੀਤੀ ਜਾਵੇ, ਮੁਜਰਮਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਜੀ, ਹਨਾ।
ਤੇ ਪਰਿਵਾਰ 'ਚ ਕੌਣ ਕੌਣ ਇਹਨਾਂ ਦੇ?
ਬੱਚਾ ਪਰਿਵਾਰ 'ਚ ਇੱਕ ਇਹਨਾਂ ਦੇ ਬੇਟਾ ਹੈ ਜੀ, ਇੱਕ ਇਹਨਾਂ ਦੀ ਵਾਈਫ ਆ, ਲੜਕੀ ਉਹ ਵੀ ਛੋਟੀ ਆ, ਉਹ ਜਾਣੀ ਮੈਰਿਡ ਆ, ਮੁੰਡਾ ਹਜੇ ਕੁਆਰਾ, ਬਹੁਤ ਛੋਟੇ ਬੱਚੇ ਨੇ ਹਜੇ ਤਾਂ ਜੀ। ਇਹ ਕਮਾਉਣ ਵਾਲਾ ਇਕੱਲਾ ਇਹੀ ਸੀਗਾ ਜੀ, ਹਜੇ ਬੱਚਾ ਤਾਂ ਨਿਆਣਾ ਜੀ, ਉਹ ਇੱਕੀ ਸਾਲ ਦਾ ਤਾਂ ਬੱਚਾ ਹੈ ਹਜੇ, ਹਨਾ।
ਕਮਾਉਣ ਵਾਲੇ ਇਕੱਲੇ ਇਹੀ ਸੀ?
ਇੱਕੀ ਸਾਲ ਦੇ ਬੱਚੇ ਨੂੰ ਆਪਾਂ ਨੂੰ ਪਤਾ ਕੀ ਉਹਨੂੰ ਅਕਲ ਹੁੰਦੀ ਹੈ ਜਾ ਕੇ, ਉਹ ਤਾਂ ਵਿਚਾਰੇ ਹਾਫ ਉਹ ਆ। ਸੋ ਆਪਣੀ ਇਹੀ ਰਿਕੁਐਸਟ ਹੈ ਜੀ ਸਾਰਿਆਂ ਨੂੰ ਵੀ ਇਹ ਜਿਹੜਾ ਵੀ ਹੈਗੇ ਨੇ ਬਣਦੀ ਕਾਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਇਨਸਾਫ ਮਿਲੇ ਸਾਰਿਆਂ ਨੂੰ।
ਤੇ ਰੋ ਆਰੋਪੀ ਵਗੈਰਾ ਫੜਿਆ ਗਿਆ ਕਿ ਨਹੀਂ?
ਨਹੀਂ ਜੀ, ਹਜੇ ਮਿਲੇ ਨਹੀਂ, ਉਹ ਤਾਂ ਘਰੋਂ ਫਰਾਰ ਨੇ ਜੀ ਉਹ।
ਅੱਗੇ ਵੀ ਕੋਈ ਲੜਾਈ ਝਗੜਾ ਉੱਥੇ ਕਦੀ ਹੋਇਆ ਸੀ?
ਨਹੀਂ ਨਹੀਂ, ਅੱਜ ਤਾਂ ਨਹੀਂ ਕੋਈ ਹੋਇਆ ਜੀ।
ਨਹੀਂ, ਪਹਿਲਾਂ ਕਦੀ ਹੋਇਆ ਹੋਵੇ?
ਨਹੀਂ, ਪਹਿਲਾਂ ਕਦੇ ਵੀ ਨਹੀਂ ਹੋਇਆ ਜੀ, ਇਕੱਠੇ ਹੀ ਖਾਂਦੇ ਪੀਂਦੇ ਸੀ ਸਾਰੇ, ਘੁੰਮਦੇ ਫਿਰਦੇ ਸੀ ਸਾਰੇ, ਕਦੇ ਲਿਬੜੇ 'ਚ ਕਦੇ ਇੱਦਾਂ ਦਾ ਕੋਈ ਹਾਦਸਾ ਹੋਇਆ ਨਹੀਂ, ਫਸਟ ਟਾਈਮ ਹੋਇਆ। ਉਹ ਵੀ ਕੋਈ ਬਾਹਰੋਂ ਬੰਦਾ ਆਇਆ, ਉਹਨੇ ਆਪਣੇ ਰਿਸ਼ਤੇਦਾਰ ਨੂੰ ਬੁਲਾਇਆ, ਉਹ ਤਹਿਸ 'ਚ ਆ ਕੇ ਉਸ ਬੰਦੇ ਨੇ ਕਰਤਾ, ਜਾਂ ਆਪਾਂ ਕਹਦੇ ਵੀ ਕੁਛ ਖਾਧਾ ਪੀਤਾ ਹੁਣ ਆਪਾਂ ਕਹਿ ਵੀ ਨਹੀਂ ਸਕਦੇ, ਹੈ ਨਾ। ਸੋ ਉਹਨਾਂ ਨੇ ਜਿਹੜੀ ਉਹ ਇੱਟ ਮਾਰੀ ਆ, ਉਹਦੇ ਵਿੱਚ ਤਾਂ ਫਰਾਰ ਨੇ ਉਹ, ਮਿਲੇ ਨਹੀਂ ਰਹੇ ਸਾਨੂੰ।
ਮਤਲਬ ਦੋ ਬੰਦੇ ਹੀ ਆ ਟੋਟਲ ਇਹਦੇ 'ਚ?
ਦੋ ਬੰਦੇ ਨੇ ਜੀ, ਇੱਕ ਜਿਹਦੇ ਕਰਕੇ ਇਹ ਸਾਰਾ ਝਮੇਲਾ ਪਿਆ, ਇੱਕ ਉਹ ਜਿਹਨੇ ਇੱਟ ਮਾਰੀ ਆ। ਹਾਂ, ਉਹ ਦੋਵੇਂ ਭੱਜੇ ਨੇ ਹੋਏ ਨੇ ਜੀ, ਮਿਲ ਨਹੀਂ ਰਹੇ ਉਹ। ਆਪਾਂ ਉਹਨਾਂ ਦਾ ਕਰਤਾ ਆ, ਕੰਪਲੇਂਟ ਕਰਤੀ ਆ, ਐਫ ਆਈ ਆਰ ਹੋ ਗਈ ਆ। ਇੱਥੇ ਆਪਣਾ ਸਾਰਾ ਪ੍ਰਸ਼ਾਸਨ ਆਇਆ ਸੀਗਾ, ਆਪ ਅਸੀਂ ਵੀ ਉੱਥੇ ਗਏ ਸੀਗੇ। ਹੁਣ ਉਹਨਾਂ ਦਾ ਪੋਸਟਮਾਰਟਮ ਹੋ ਰਿਹਾ ਸੀ, ਅਸੀਂ ਵੇਟ ਕਰ ਰਹੇ ਹਾਂ ਉਹਨਾਂ ਡੈੱਡ ਬੋਡੀ ਦੀ, ਫਿਰ ਲੈ ਕੇ ਉਹਨਾਂ ਦਾ ਜਿਹੜਾ ਵੀ ਹੈ ਸੰਸਕਾਰ ਵਗੈਰਾ ਕਰਾਂਗੇ ਜੀ। ਠੀਕ ਹੈ ਜੀ।
ਅੱਛਾ ਸਰ, ਕੀ ਮੈਟਰ ਹੋਇਆ ਸੀ ਜਾਂ ਲਿਬੜਾ ਪਿੰਡ 'ਚ ਦੋ ਆਟੋ ਚਾਲਕਾਂ ਨੂੰ ਲੈ ਕੇ?
ਇਹ ਮਿਤੀ ਤੇਈ ਤਿੰਨ ਪੱਚੀ ਦੀ ਗੱਲ ਆ। ਉੱਥੇ ਕੌਰ ਮੁਹੰਮਦ ਆਪਣਾ ਆਟੋ ਲੈ ਕੇ ਖੜ੍ਹਾ ਸੀਗਾ, ਉਹਨੂੰ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਹੋ ਗਿਆ ਸੀ। ਉਸ ਤੋਂ ਬਾਅਦ ਇੱਕ ਮਨਪ੍ਰੀਤ ਆਟੋ ਲੈ ਕੇ ਆਇਆ, ਉਹਨੇ ਉੱਥੇ ਖੜ੍ਹੀਆਂ ਸਵਾਰੀਆਂ ਨੂੰ ਨਾਲ ਹੀ ਬਿਠਾ ਲਈਆਂ ਅੱਗੇ ਜਾਣ ਲਈ ਗੁਲਜ਼ਾਰ ਕਾਲਜ। ਅਤੇ ਕੌਰ ਮੁਹੰਮਦ ਨੇ ਉਹਨੂੰ ਰੋਕਿਆ ਵੀ ਮੈਂ ਪਹਿਲਾਂ ਦਾ ਖੜ੍ਹਾ, ਮੈਂ ਸਵਾਰੀਆਂ ਲੈ ਕੇ ਜਾਣੀਆਂ ਨੇ, ਵੀ ਤੂੰ ਨਾ ਲੈ ਕੇ ਜਾ। ਇਸ ਗੱਲ 'ਤੇ ਇਹਨਾਂ ਦਾ ਤਕਰਾਰ ਹੋ ਗਿਆ, ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਅਤੇ ਮੌਕੇ 'ਤੇ ਲਿਬੜੇ ਪਿੰਡ ਤੋਂ ਮਨਪ੍ਰੀਤ ਦਾ ਕੋਈ ਰਿਸ਼ਤੇਦਾਰ ਸੀ ਰਾਜਵੀਰ ਰਾਜਾ, ਇਹਨੇ ਖੜ੍ਹੇ ਨੂੰ ਆਵਾਜ਼ ਮਾਰ ਲਈ, ਉਹ ਵੀ ਉੱਥੇ ਆ ਗਿਆ। ਉਹਨੇ ਇਹਨੂੰ ਹਟਾਉਣ ਦੀ ਬਜਾਏ ਉਹਦੇ ਚਪੇੜਾਂ ਮਾਰਤੀਆਂ ਅਤੇ ਇੱਕ ਇੰਟਰਲੋਕ ਇੱਟ ਚੱਕੀ, ਉਹ ਕੌਰ ਮੁਹੰਮਦ ਦੇ ਮਾਰੀ, ਜਿਹੜੀ ਉਹਦੇ ਢਿੱਡ ਦੇ ਵਿੱਚ ਲੱਗੀ, ਜਿਹਦੇ ਨਾਲ ਉਹਨੂੰ ਤਕਲੀਫ ਹੋਈ। ਉੱਥੋਂ ਲਿਆ ਕੇ ਪਰਿਵਾਰ ਦੇ ਮੈਂਬਰਾਂ ਨੇ ਸਿਵਲ ਹਸਪਤਾਲ ਖੰਨੇ ਦਾਖਲ ਕਰਾ ਤਾ। ਇੱਥੋਂ ਰੈਫਰ ਕੀਤਾ ਗਿਆ, ਬੱਤੀ ਸੈਕਟਰ ਬੱਤੀ ਚੰਡੀਗੜ੍ਹ ਲੈ ਗਏ। ਉੱਥੋਂ ਉਹਨਾਂ ਨੇ ਟਰੀਟਮੈਂਟ ਕਰਕੇ ਦੁਬਾਰਾ ਵਾਪਸ ਭੇਜਤਾ ਵੀ ਠੀਕ ਹੈ, ਆ ਜਾਓ ਇੱਥੇ। ਅਤੇ ਇੱਥੋਂ ਥੋੜ੍ਹਾ ਜਿਹਾ ਸੀਰੀਅਸ ਹੋ ਗਿਆ, ਇਹ ਖੰਨਾ ਨਰਸਿੰਗ ਹੋਮ ਵਿੱਚ ਲੈ ਗਏ। ਉੱਥੇ ਜਾ ਕੇ ਹੁਣ ਪ੍ਰੋਬਲਮ ਹੋਰ ਵੱਧ ਗਈ, ਡੀ ਐਮ ਸੀ ਦਾ ਰੈਫਰ ਕਰਤਾ, ਜਿੱਥੇ ਜਾ ਕੇ ਉਹਦੀ ਡੈਥ ਹੋ ਗਈ।
ਤੇ ਸਰ, ਆਰੋਪੀ ਜਿਹਨੇ ਦੋ ਆਰੋਪੀ ਸੀ ਇਹਦੇ ਵਿੱਚ?
ਹਾਂ, ਇਹਦੇ 'ਚ ਦੋ ਮੁਲਜ਼ਮ ਨੇ ਅਤੇ ਘਰੋਂ ਭੱਜੇ ਹੋਏ ਨੇ, ਰੇਡ ਕੀਤੇ ਜਾ ਰਹੇ ਨੇ।
ਤੇ ਸਰ ਕਿੱਥੇ
ਮੁਕੱਦਮਾ ਨੰਬਰ ਇਕਵੰਜਾ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ ਦਰਜ ਕੀਤਾ ਗਿਆ।
ਤੇ ਕਿਆ ਸਰ ਆਰੋਪੀ ਵਗੈਰਾ ਫੜ ਲਿੱਤੇ ਗਏ ਕਿੱਦਾਂ?
ਨਹੀਂ, ਹਾਲੇ ਘਰੋਂ ਭੱਜੇ ਹੋਏ ਨੇ।
ਉੱਪਰ ਭੱਜੇ ਹੋਈ ਹੈ।
ਹਾਂਜੀ।
ਤੇ ਸਰ, ਜਿਹੜਾ ਵਾਕਿਆ ਲੜਾਈ ਨੂੰ ਲੈ ਕੇ ਹੋਇਆ ਕੋਈ ਉੱਥੇ, ਹੋਰ ਕੋਈ ਗੱਲ ਨੂੰ ਲੈ ਕੇ ਨਹੀਂ ਹੋਇਆ?
ਹਾਂ, ਨਹੀਂ ਤਾਂ ਇਹ ਆਟੋ ਦੇ ਸਵਾਰੀਆਂ ਪਿੱਛੇ ਝਗੜਾ ਹੋਇਆ।
ਤੇ ਉਹ ਸਰ ਸੀ ਸੀ ਟੀ ਵੀ ਵਗੈਰਾ ਕੋਈ ਆਈ ਹੈ ਹੁਣ ਕੋਈ ਉੱਥੇ?
ਨਹੀਂ, ਸੀ ਸੀ ਟੀ ਵੀ ਉਹ ਦੂਰ ਸੀ ਨਾ ਉੱਥੋਂ ਸੜਕ ਤੋਂ, ਇਹਨਾਂ ਦੇ ਕੈਮਰਿਆਂ ਤੋਂ ਦੂਰ ਸੀ।
ਤੇ ਬੋਡੀ ਜਿਹੜੀ ਮੋਰਚਰੀ ਖਵਾ ਦਿੱਤੀ ਗਈ?
ਨਹੀਂ, ਉਹਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।